ਹੋਰ ਵੀ ਪੰਜੂ, ਕੀ ਹਾਲ ਹੈ?
ਕਿਉਂ, ਕੀ ਕਹਿੰਦਾ ਡਾਕਟਰ?
ਕਹਿੰਦਾ ਤੇਰੇ ਅੰਦਰੋਂ ਪਾਣੀ ਦਿਨੋਂ ਦਿਨ ਘਟ ਰਿਹਾ।
ਆਹ ਤਾਂ ਲੱਗਦਾ ਸੱਜਣ ਸਿਉਂ ਤੁਰਿਆ ਆਉਂਦਾ ਹੈ।
ਹੋਰ ਜੈਲਦਾਰ ਸਾਹਿਬ, ਠੀਕ ਠਾਕ ਹੋ?
ਬਸ ਉੱਪਰ ਵਾਲੇ ਦੀ ਕਿਰਪਾ ਹੈ। ਆਇਆ ਧੁੱਪ ਸਕਾਈਏ।
ਅੱਛਾ, ਹੋਰ ਗੱਡੀ ਠੀਕ ਚੱਲਦੀ ਐ?
ਹਾਂ, ਬਸ ਰੁੜੀ ਜਾਂਦੀ ਆ ਉੱਪਰ ਵਾਲੇ ਦੀ ਕਿਰਪਾ ਨਾਲ।
ਹਾਂ, ਇਹ ਤਾਂ ਗੱਲ ਤੇਰੀ ਠੀਕ ਐ, ਕਿਰਪਾ ਤਾਂ ਉਸ ਮਾਲਕ ਦੀ ਹੋਈ ਐ। ਲੱਗਦਾ ਨਿਗਾਹ ਬਣਵਾ ਲਈ ਫਿਰ।
ਹਾਂ ਸੱਜਣ ਸਿਆਂ, ਬਣਵਾ ਲਈ। ਅਖਬਾਰ ਪੜਨ ਕੰਨੀ ਔਖੇ ਔਖੇ ਹੁੰਦੇ ਸੀ ਭਾਈ। ਹੋਰ ਵੀ ਪੰਜੂ, ਕੀ ਹਾਲ ਹੈ? ਬਾਹਲਾ ਹੀ ਲਿਬੜਿਆ ਜਾ ਫਿਰਦਾ ਹੈ। ਨਾਲੇ ਕੀ ਹਾਲ ਹੈ ਤੇਰੀ ਖੇਤੀਬਾੜੀ ਦਾ?
ਉਹ ਖੇਤੀਬਾੜੀ 'ਚ ਹੁਣ ਅਸੀਂ ਵੀ ਲਿਬੜਨਾ, ਤੁਸੀਂ ਤਾਂ ਨਹੀਂ ਲਿਬੜਨਾ ਹੈਗਾ ਜਿਨ੍ਹਾਂ ਨੇ ਡੱਕਾ ਦੂਰਾ ਨਹੀਂ ਕਰਨਾ। ਨਾਲੇ ਆ ਪੰਜੂ ਕੀ ਹੁੰਦਾ ਓਏ? ਹੈ ਬਾਬਾ, ਮੂੰਹ ਤੇ ਚਿੱਟੀ ਦਾੜੀ ਆਈ ਆ ਗਈ। ਲੋਕ ਪਿੱਠ ਪਿੱਛੇ ਤਾਂ ਬਥੇਰੇ ਭੌਂਕੀ ਜਾਂਦੇ ਨੇ, ਤੂੰ ਮੂੰਹ ਤੇ ਹੀ ਕਹੀ ਜਾਂਦਾਗਾ। ਮਾੜੀ ਮੋਟੀ ਤਾਂ ਸ਼ਰਮ ਕਰ ਲਾ।
ਉਹ ਚੱਲ ਕੋਈ ਨਾ ਪੰਜਾਬ ਸਿਆਂ, ਤੂੰ ਐ ਤੱਤਾ ਨਾ ਹੋ।
ਉਹ ਮੈਂ ਤਾਂ ਸੁਭਾਅ ਕੇ ਹੀ ਕਿਹਾ ਸੀ, ਤੂੰ ਐਵੇਂ ਹੀ ਗਲ ਪੈਣ ਨੂੰ ਤਿਆਰ ਹੋਇਆ ਖੜਾ ਹੈ।
ਨਾ ਪਵਾ ਨਾ ਗੱਲ, ਤੂੰ ਹੁਣ ਕਹਿ ਕੇ ਦੇਖ ਫਿਰ ਕਿਵੇਂ ਕਿ ਤੈਨੂੰ ਪੰਜੂ ਦੱਸਾਂ ਪਤਾ ਕਰਕੇ।
ਉਹ ਕੋਈ ਨਾ, ਕੋਈ ਉਹ ਐ ਉਹ ਕੋਈ ਨਾ ਪੰਜਾਬ ਸਿਆਂ, ਕੋਈ ਨਾ। ਉਹ ਭਾਈ, ਤੂੰ ਵੀ ਕਾਹਨੂੰ ਛੇੜਦਾ ਹੁੰਨਾ ਇਹਨੂੰ?
ਉਹ ਕੋਈ ਨਾ ਭਾਈ, ਗਲਤੀ ਹੋ ਗਈ, ਨਹੀਂ ਕਹਿੰਦਾ ਗਾਹਾਂ ਨੂੰ।
ਉਹ ਮੇਰਾ ਨਾਮ ਵੀ ਮਾਪਿਆਂ ਨੇ ਰੱਖਿਆ ਹੀ ਹੋਊ ਕੁਛ, ਅਖੇ ਪੰਜੂ। ਮੇਰਾ ਨਾਮ ਆ ਪੰਜਾਬ ਸਿੰਘ, ਪੁੱਤਰ ਗੁਰਬਖਸ਼ ਸਿੰਘ। ਨਾ ਸਿੱਧਾ ਨਾਂ ਲੈਂਦੇ ਤੇਰੇ ਮੂੰਹ 'ਚ ਛਾਲੇ ਪੈਂਦੇ ਨੇ।
ਉਹ ਕੋਈ ਨਾ ਪੰਜਾਬ ਸਿਆਂ, ਨਿਕਲ ਗਿਆ ਸਵਾਈ ਕੀ ਮੂੰਹ ਚੋਂ।
ਓਏ ਤਾਂ ਐਵੇਂ ਹੀ ਗਲ ਪੈਣ ਨੂੰ ਫਿਰਦਾ ਹੈ।
ਨਹੀਂ ਬਾਈ ਜੀ, ਤੁਹਾਨੂੰ ਨਹੀਂ ਪਤਾ ਇਹ ਕਿੱਥੋਂ ਬੋਲਦਾ ਸੀ ਬੁੜਾ। ਮੈਨੂੰ ਸਭ ਪਤਾ ਜਿੱਥੋਂ ਇਹ ਬੋਲਦਾ ਨਾ। ਨਾ ਮੇਰੇ ਮੂੰਹ ਚੋਂ ਨਹੀਂ ਕੁਛ ਨਿਕਲ ਗਿਆ।
ਕੋਈ ਨਾ ਕੋਈ ਨਾ, ਲੋਕਾਂ ਦਾ ਕੀ ਹੈ। ਆਜਾ, ਤੈਨੂੰ ਮੈਂ ਬਹਿ ਕੇ ਦੱਸਦਾ ਉੱਥੇ। ਉਹ ਕਿਹਦੇ ਕਿਹਦੇ ਨਾਲ ਲੜਾਂਗੇ, ਲੋਕਾਂ ਦਾ ਕੀ ਹੈ, ਉਹ ਤਾਂ ਲੜਾਈ ਭਾਲਦੇ ਆ।
ਨਹੀਂ ਬਾਈ, ਇਹਨਾਂ ਨੂੰ ਠੋਕਵਾਂ ਜਵਾਬ ਨਾ ਦਈਏ ਨਾ, ਇਹ ਤਾਂ ਐ ਸਮਝਦੇ ਆਵੇ ਵੀ ਅਸੀਂ ਤਾਂ ਐਵੇਂ ਬੌਲੇ ਤੁਰੇ ਫਿਰਦੇ ਆ ਧਰਤੀ ਤੇ। ਮੈਨੂੰ ਸਭ ਪਤਾ ਇਹ ਕਿੱਥੋਂ ਬੋਲਦਾ ਸੀ ਜੈਲਦਾਰਾਂ ਦਾ ਬੁੜਾ। ਜੇ ਮੈਂ ਆਪਣੀ ਆਈ ਤੇ ਆ ਗਿਆ ਨਾ, ਸਾਰੀਆਂ ਅਗਲੀਆਂ ਪਿਛਲੀਆਂ ਸੁਣਾ ਦੂੰ, ਫਿਰ ਇੱਕ ਨਹੀਂ ਚੱਲੀ ਜਾਣੀ ਇਹਨਾਂ ਤੋਂ।
ਲੈ ਮੇਰੀ ਸੁਣ ਲੈ, ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਸਾਡੇ ਲਾਣੇ ਨੂੰ ਵੱਢ ਖਾਣਿਆਂ ਦਾ ਲਾਣਾ ਕਹਿੰਦੇ ਨੇ।
ਕੋਈ ਕਹਿੰਦਾ ਅਖੇ ਤੁਹਾਡੇ ਲਾਣੇ ਨੂੰ ਭਾਈ ਵੱਢ ਖਾਣੇ ਦਾ ਕਿਉਂ ਕਹਿੰਦੇ ਨੇ ਲਾਣਾ?
ਫੇਰ ਕੀ ਕਿਹਾ?
ਉਹ ਮੈਂ ਕਿਹਾ ਸ਼ੁਕਰ ਹੈ ਵੀ ਵੱਢ ਖਾਣੇ ਦਾ ਲਾਣਾ ਹੀ ਕਹਿੰਦੇ ਨੇ, ਇਹ ਨਹੀਂ ਕਹਿਤਾ ਵੀ ਹੱਡ ਖਾਣੇ ਦਾ ਲਾਣਾ। ਉਹ ਫੇਰ ਕਿਹੜਾ ਪੂੰਛ ਫੜ ਲੈਂਦੇ। ਪੰਜਾਬ ਸਿਆਂ, ਲੋਕਾਂ ਤੋਂ ਜਿਹੜਾ ਕੁਛ ਮਰਜ਼ੀ ਕਹਾ ਲੋ, ਇੱਕ ਬਸ ਸਿਹਰੇ ਬੰਨ ਕੇ ਨਹੀਂ ਟੁਕਦੇ, ਬਾਕੀ ਕਸਰ ਕੋਈ ਨਹੀਂ ਛੱਡਦੇ।
ਤਾਇਆ ਜੀ, ਕਿਵੇਂ ਅੱਜ ਇੱਧਰ ਨੂੰ? ਅੱਜ ਚਾਹ ਪਾਣੀ ਦੀ ਸੇਵਾ ਕਰ ਦਈਏ।
ਬਸ ਸ਼ੇਰਾ, ਰੱਬ ਜ਼ਿਆਦਾ ਦੇਵੇ। ਪਤਾ ਲੱਗਿਆ ਸੀ ਪੰਜਾਬ ਸਿਉਂ ਢਿੱਲਾ ਹੈ, ਮੈਂ ਉਹਦਾ ਪਤਾ ਲੈ ਆਵਾਂ।
ਹੁਣ ਤਾਂ ਤਾਇਆ ਜੀ ਕਹਿੰਦੇ ਠੀਕ ਆ ਅੱਗੇ ਨਾਲੋਂ।
ਹੋਰ ਸ਼ੇਰਾ, ਤੇਰੇ ਬੇਬੇ ਬਾਪੂ ਜੀ ਠੀਕ ਨੇ?
ਹਾਂ ਤਾਇਆ ਜੀ, ਠੀਕ ਨੇ। ਕਾਹਦੇ ਠੀਕ ਨੇ, ਜਿੰਨਾ ਚਿਰ ਦਵਾਈ ਖਾ ਜਾਂਦੇ ਆ ਉਨਾ ਚਿਰ ਠੀਕ ਨੇ।
ਉਹ ਹੁਣ ਤਾਂ ਸ਼ੇਰਾ ਦਵਾਈ ਖਾ ਕੇ ਵੀ ਬੰਦਾ ਤੁਰਿਆ ਫਿਰਦੇ ਰਹੇ ਤਾਂ ਤੰਦਰੁਸਤੀ ਸਮਝੋ। ਪੰਜਾਬ ਸਿਆਂ, ਓ ਪੰਜਾਬ ਸਿਆਂ, ਓ ਪੰਜਾਬ ਸਿਆਂ, ਘਰੇ ਆ?
ਕੌਣ, ਬਾਈ ਜੀ? ਆਜੋ ਬਾਈ ਜੀ, ਲੰਘਿਓ।
ਉਹ ਭਾਈ, ਮੈਂ ਤਾਂ ਤੇਰੇ ਪਿਓ ਦਾ ਪਤਾ ਲੈਣ ਆਇਆ ਸੀ। ਪਤਾ ਲੱਗਿਆ ਸੀ ਢਿੱਲਾ ਉਹ, ਕਿੱਥੇ ਆ?
ਹੁਣ ਤਾਂ ਠੀਕ ਨੇ ਬਾਈ ਜੀ, ਅੰਦਰ ਪਏ ਨੇ, ਆਜੋ ਲੰਘਿਓ।
ਅੱਛਾ, ਹਾਂ ਬੈਠਾ।
ਪਾਪਾ ਜੀ, ਪਾਪਾ ਜੀ, ਉੱਠ ਖੜੋ, ਬਾਈ ਜੀ ਆਏ ਨੇ।
ਉਹ ਕਿਵੇਂ ਆ ਪੰਜਾਬ ਸਿਆਂ?
ਕੌਣ?
ਸੁਣਿਆ ਢਿੱਲਾ ਹੋ ਗਿਆ।
ਕੌਣ, ਬਾਈ ਜੀ? ਆ ਜਾਓ ਬਾਈ ਜੀ, ਆਏ ਆ, ਲੈ।
ਕਿਵੇਂ ਆ ਹੁਣ ਤਬੀਅਤ?
ਤਬੀਅਤ ਹੁਣ ਤਾਂ ਠੀਕ ਆ, ਕੰਮ ਤਾਂ ਕੁਝ ਜ਼ਿਆਦਾ ਹੀ ਵਿਗੜ ਗਿਆ ਸੀ।
ਕਿਉਂ, ਕੀ ਕਹਿੰਦਾ ਡਾਕਟਰ?
ਕਹਿੰਦਾ ਤੇਰੇ ਅੰਦਰੋਂ ਪਾਣੀ ਦਿਨੋਂ ਦਿਨ ਘਟ ਰਿਹਾ। ਡਾਕਟਰ ਕਹਿੰਦਾ ਕੁੱਲ ਮਿਲਾ ਕੇ ਰਿਪੋਰਟਾਂ ਇਹ ਕਹਿੰਦੀਆਂ ਨੇ ਪੰਜਾਬ ਸਿਆਂ, ਤੂੰ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਲੈ, ਗੱਲਾਂ ਗੱਲਾਂ 'ਚ ਭੁੱਲ ਹੀ ਗਏ। ਪੁੱਤ, ਪਾਣੀ ਲਿਆਓ ਪਹਿਲਾਂ, ਫਿਰ ਉਹ ਤੋਂ ਬਾਅਦ ਚਾਹ ਵੀ ਧਰ ਲਿਓ।
ਉਹ ਕੋਈ ਨਾ, ਮੈਂ ਪੀ ਕੇ ਆਇਆ ਸੀ ਪੁੱਤ।
ਕੋਈ ਨਹੀਂ, ਜਿੰਨੀ ਕੁ ਲੋੜ ਹੋਈ ਉਨੀ ਕੁ ਪੀ ਲਿਓ।
ਕੀ ਦਵਾਈ ਦਿੱਤੀ ਫਿਰ ਡਾਕਟਰ ਨੇ?
ਉਹ ਦਵਾਈ ਕਾਹਦੀ ਦੇਣੀ ਆ ਬਾਈ ਸਿਆਂ, ਬਸ 4-5 ਦਿਨ ਬੋਤਲਾਂ 'ਚ ਟੀਕੇ ਜੇ ਭਰ ਭਰ ਲਾਈ ਗਏ। ਉਹਨਾਂ ਨੇ ਤਾਂ ਹੁਣ ਆਪਦਾ ਬਿੱਲ ਬਣਾਉਣਾ ਹੁੰਦਾ ਵਾ।
ਹੂੰ।
ਆਪਣੇ ਵੀ ਕੀ ਸਾਰੇ ਹੈਗਾ।
ਇਹ ਤਾਂ ਠੀਕ ਹੈ ਤੇਰੀ ਗੱਲ।
ਬਾਈ ਜੀ, ਪਾਣੀ।
ਹੋਰ ਧੀਏ, ਰਾਜੀ ਖੁਸ਼ੀ ਹੈ? ਕਿੰਨੀਆਂ ਕੁ ਜਮਾਤਾਂ ਹੋਰ ਪੜ੍ਹਨੀਆਂ ਤੈਂ?
ਬਸ ਬਾਈ ਜੀ, ਹੱਥ ਹੀ ਲੰਘ ਗਿਆ, ਹੁਣ ਤਾਂ ਪੂਛ ਹੀ ਰਹਿ ਗਈ।
ਠੀਕ ਹੈ ਮੇਰਾ ਪੁੱਤ ਸ਼ੇਰ, ਛੇਤੀ ਛੇਤੀ ਬਣ ਵੱਡੀ ਅਫਸਰ। ਅਸੀਂ ਵੀ ਫਿਰ ਮਾਣ ਨਾਲ ਕਹੀਏ ਵੀ ਪੰਜਾਬ ਸਿਉਂ ਦੀ ਧੀ ਹੈ ਇਹ।
ਆਪਣੇ ਵੱਲੋਂ ਤਾਂ ਕੋਈ ਕਸਰ ਨਹੀਂ ਛੱਡੀ ਦੀ ਬਾਈ ਜੀ, ਬਾਕੀ ਉਹ ਉੱਤੇ ਵਾਲੇ ਦੇ ਹੱਥ ਆ।
ਆ ਲਓ ਬਾਈ ਜੀ, ਚਾਹ।
ਠੀਕ ਹੈ ਪੁੱਤ, ਹੁਣ ਤਾਂ ਪੀ ਕੇ ਆਇਆ ਸੀ ਮੈਂ।
ਨਾਲੇ ਬਾਈ ਜੀ, ਤੁਸੀਂ ਪਾਪਾ ਨੂੰ ਸਮਝਾ ਕੇ ਜਾਈਓ, ਇਹ ਸਮੇਂ ਸਿਰ ਦਵਾਈ ਨਹੀਂ ਲੈਂਦੇ।
ਕਿਉਂ ਬਈ, ਕੀ ਕਹਿੰਦੀ ਹੈ ਕੁੜੀ? ਦਵਾਈ ਕਿਉਂ ਨਹੀਂ ਲੈਂਦਾ? ਜੇ ਦਵਾਈ ਨਹੀਂ ਲਏਗਾ, ਠੀਕ ਕਿਵੇਂ ਹੋਏਗਾ? ਕਿੱਥੇ ਹੈ ਦਵਾਈ ਤੇਰੀ? ਲੈ, ਮੇਰੇ ਸਾਹਮਣੇ ਲੈ ਦਵਾਈ।
ਦਵਾਈ ਤਾਂ ਇੱਥੇ ਹੀ ਪਈ ਆ ਸਰਾਣੇ ਹੇਠ। ਆ ਲੈ, ਇੱਕ ਇੱਕ ਲੈਣੀ ਇਹਨਾਂ ਚੋਂ।
ਅੱਛਾ, ਟਾਈਮ ਨਾਲ ਦਵਾਈ ਲਿਆ ਕਰ। ਲੈ ਹੁਣ ਮੇਰੇ ਸਾਹਮਣੇ ਦਵਾਈ ਖਾ। ਕੁੜੀਏ, ਪਾਣੀ ਦਾ ਗਲਾਸ ਲਿਆ। ਲੈ, ਚਾਹ ਮੈਨੂੰ ਫੜਾ ਦੇ, ਪਹਿਲਾਂ ਦਵਾਈ ਲੈ ਲੈ। ਆ ਲਓ, ਲੈ ਪੁੱਤ, ਸ਼ਾਬਾਸ਼, ਬਹੁਤ ਸਿਆਣੀ ਕੁੜੀ ਹੈ।
ਬਾਈ ਜੀ, ਤੂੰ ਤਾਂ ਆਪਦੇ ਹੱਥੋਂ ਭਾਵੇਂ ਜ਼ਹਿਰ ਦੇ ਦੇ, ਮੈਂ ਉਹ ਵੀ ਖਾ ਲੂੰਗਾ। ਕੀ ਦੱਸਾਂ ਬਾਈ ਜੀ, ਲੱਖ ਕੋਸ਼ਿਸ਼ ਕਰਾਂ ਫੇਰ ਵੀ ਕਬੀਲਦਾਰੀ ਹੱਥੋਂ ਤਿਲਕਦੀ ਜਾਂਦੀ ਆ।
ਤੇ ਕਰਜ਼ੇ ਦਾ ਵਿਆਜ ਆ ਜਿਹੜਾ ਹਨੂਮਾਨ ਦੀ ਪੂਛ ਵਾਂਗੂ ਦਿਨੋਂ ਦਿਨ ਵੱਧਦਾ ਹੀ ਜਾਂਦਾ।
ਉਹ ਤਾਂ ਵਧਣਾ ਹੀ ਹੈ। ਤੈਨੂੰ ਕਿੰਨੇ ਵਾਰ ਕਿਹਾ ਵੀ ਅੱਡੀਆਂ ਚੱਕ ਕੇ ਫਾਹਾ ਨਾ ਲਿਆ ਕਰ। ਉਹ ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ। ਕਬੀਲਦਾਰੀ ਨੇ ਤਾਂ ਆਪੀ ਤਿਲਕਣਾ। ਕੀ ਲੋੜ ਪਈ ਸੀ ਇੰਨਾ ਮਹਿੰਗਾ ਠੇਕਾ ਚੱਕਣ ਦੀ?
ਕੀ ਕਰਦਾ ਬਾਈ ਜੀ, 4 ਕਿੱਲਿਆਂ ਦੇ ਸਿਰ ਤੇ ਹੁਣ ਮੈਂ ਆਪਦਾ ਟੱਬਰ ਪਾਲਾਂ ਕਿ ਬੈਂਕ ਦੀਆਂ ਕਿਸ਼ਤਾਂ ਭਰਾਂ? ਮੇਰਾ ਕਿਹੜਾ ਜੀ ਕਰਦਾ ਸੀ ਵੀ ਇੰਨਾ ਮਹਿੰਗਾ ਠੇਕਾ ਚੱਕਾਂ। ਮੈਂ ਵੀ ਬਸ ਮਰਦੇ ਨੇ ਅੱਕ ਚੱਬਿਆ।
ਪੰਜਾਬ ਸਿਆਂ, ਸੱਚ ਕਹਾਂ, ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ। ਕੋਈ ਵੀ ਪੈਰ ਪੱਟਣਾ ਨਾ, ਸੋਚ ਸਮਝ ਕੇ ਪੱਟੀ।
ਉਹ ਤਾਂ ਗੱਲ ਤੇਰੀ ਠੀਕ ਆ ਬਾਈ ਜੀ, ਹੁਣ ਪਿਓ ਦਾਦੇ ਦਾ ਕਿੱਤਾ ਆਏਂ ਕਿਵੇਂ ਛੱਡ ਦਈਏ? ਜੇ ਕੋਈ ਹੋਰ ਕੰਮ ਕਰਦੇ ਆ ਤਾਂ ਸਾਲੇ ਲੋਕ ਨਹੀਂ ਟਿਕਣ ਦਿੰਦੇ। ਕੋਈ ਨਾ, ਜਿੰਨਾ ਚਿਰ ਸਰੀਰ 'ਚ ਜਾਨ ਪ੍ਰਾਣ ਆ, ਓਨਾ ਚਿਰ ਤਾਂ ਨਹੀਂ ਪੰਜਾਬ ਹੱਥ ਖੜੇ ਕਰਦਾ।
ਉਹ ਮੈਂ ਖੇਤੀ ਛੱਡਣ ਲਈ ਨਹੀਂ ਕਹਿ ਰਿਹਾ, ਮੈਂ ਤਾਂ ਇਹ ਕਹਿਣਾ ਵੀ ਹੁਣ ਪਹਿਲਾਂ ਵਾਲੇ ਸਮੇਂ ਨਹੀਂ ਰਹੇ। ਖੇਤੀ ਦਾ ਕੰਮ ਕਰਨਾ ਤਾਂ ਸੋਚ ਸਮਝ ਕੇ। ਚੰਗਾ, ਮੈਂ ਚੱਲਦਾ, ਦਵਾਈ ਬੂਟੀ ਟਾਈਮ ਨਾਲ ਲੈ ਲਿਆ ਕਰੀਂ।
ਉਹ ਮੈਂ ਵੀ ਚੱਲਦਾ ਉੱਥੇ ਤੱਕ।
ਨਹੀਂ ਨਹੀਂ, ਤੂੰ ਬੈਠ, ਆਰਾਮ ਕਰ।
ਹਾਂਜੀ ਬੱਚਿਓ, ਪਹਿਲਾਂ ਤਾਂ ਆਪਾਂ ਤੁਹਾਡੀ ਕਾਪੀਆਂ ਚੈੱਕ ਕਰਦੇ ਹਾਂ, ਜਿਹੜਾ ਕੱਲ ਕੰਮ ਦਿੱਤਾ ਸੀ। ਲਿਆਓ ਬੱਚੇ। ਬੱਚੇ, ਧਿਆਨ ਨਾਲ ਗੱਲ ਸੁਣੋ ਮੇਰੇ ਸਾਰੇ, ਹੁਣ ਤੁਹਾਡੇ ਪੇਪਰ ਨੇੜੇ ਆ ਗਏ, ਕਿਸੇ ਨੇ ਛੁੱਟੀ ਨਹੀਂ ਲੈਣੀ, ਓਕੇ?
Okay ma'am.
ਹੁਣ ਤਾਂ ਆਪਣੀ ਗੁਰਮੀਤ ਕੋਲ ਵੀ ਬਥੇਰੇ ਜਵਾਕ ਆਉਣ ਲੱਗੇ ਸੁੱਖ ਨਾਲ ਪੜ੍ਹਨ ਵਾਲੇ।
ਹਾਂ, ਵਧੀਆ ਗੱਲ ਆ ਗਈ, ਪਰ ਉਹ ਮਦਨ ਲਾਲ ਪਤਾ ਨਹੀਂ ਜਵਾਕਾਂ ਨੂੰ ਕੀ ਸਿਖਾਉਂਦਾ, ਸਾਰਾ ਕਮਰਾ ਭਰਿਆ ਪਿਆ ਹੁੰਦਾ।
ਚੱਲ ਕੋਈ ਨਾ, ਜਿੰਨਾ ਕੁ ਇਹਦੀ ਕਿਸਮਤ 'ਚ ਲਿਖਿਆ ਉਹ ਮਿਲ ਕੇ ਰਹੂ।
ਬੁਲਾ ਤਾਂ ਜਰਾ, ਪੁੱਛੀਏ ਕਿੰਨੇ ਕੁ ਜੋੜ ਲਏ ਉਹਨੇ।
ਕੁੜੇ ਗੁਰਮੀਤ, ਆ ਤੇਰੇ ਪਾਪਾ ਬੁਲਾਉਂਦੇ ਨੇ। ਇਹਦੇ ਵਿਚਾਰੀ ਦੇ ਪਹਿਲਾਂ ਵੀ ਰਹਿੰਦੇ।
ਹਾਂ, ਰਹਿੰਦੇ ਆ ਇਹਦੇ, ਹਾਂ।
ਹਾਂਜੀ, ਦੱਸੋ।
ਆ ਬੈਠ ਤਾਂ ਸਹੀ ਪੁੱਤ।
ਕਿੰਨੇ ਕੁ ਜੋੜ ਲਏ ਸਾਡੀ ਮਾਸਟਰਾਣੀ ਧੀ ਨੇ?
ਮੈਂ ਮੂੰਹ ਨਹੀਂ ਦੇਣੇ, ਮਸਾਂ ਹੀ ਜੋੜੇ ਨੇ। ਹਜੇ ਤੁਸੀਂ ਪਹਿਲਾਂ ਵਾਲੇ ਵੀ ਮੋੜਨੇ ਨੇ, ਪਿਛਲੇ ਸਾਲ ਵਾਲੇ। ਯਾਦ ਆ, ਡੀਜ਼ਲ ਲਿਆਉਣ ਵੇਲੇ ਮੇਰੇ ਤੋਂ ਹੀ ਫੜੇ ਸੀ।
ਉਹ ਮੈਂ ਕਿਹੜਾ ਪੁੱਤ ਮੰਗਦਾਗਾ, ਮੈਂ ਤਾਂ ਐਂ ਕਹਿੰਦਾ ਸੀ ਵੀ ਅੱਧੇ ਕੁ ਤੂੰ ਜੋੜ ਲਾ ਤੇ ਅੱਧੇ ਕੁ ਝੋਨੇ ਦੀ ਫਸਲ ਤੇ ਪਾਉ ਮੈਂ, ਤੈਨੂੰ ਤੋਲੇ ਦੀਆਂ ਬਾਲੀਆਂ ਕਰਾ ਦਿਆਂਗੇ। ਕਿਉਂ, ਕਿਵੇਂ ਲੱਗੀ ਮੇਰੀ ਸਕੀਮ?
ਬੈਸਟ, thank you ਪਾਪਾ, ਮੇਰੇ ਗ੍ਰੇਟ ਪਾਪਾ।
ਓ ਮੇਰਾ ਸ਼ੇਰ ਪੁੱਤ।
ਹੁਣ ਤਾਂ ਰੱਬ ਇਹਨੂੰ ਨੌਕਰੀ ਦੇ ਦੇ, ਕੋਈ ਚੰਗਾ ਜਿਹਾ ਘਰ ਦੇਖ ਕੇ ਕਰ ਦਈਏ ਇਹਦੇ ਵੀ ਹੱਥ ਪੀਲੇ।
ਦੇਊਗਾ, ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਹੋਏ ਨੇ। ਇਹਦੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ।
ਚੱਲ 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 ਚੱਲ।
ਲੈ ਵੀ ਮੁੰਡਿਓ, ਲਾ ਦੋ ਕੇਰਾਂ ਫਟਾਫਟ। ਉਹ ਬੱਲੇ ਬੱਲੇ, ਇੱਥੇ ਤਾਂ ਪੂਰੀ ਗਹਿਮਾ ਗਹਿਮੀ ਹੋਈ ਪਈ ਆ। ਸੱਚਾ ਪਾਤਸ਼ਾਹ, ਬਸ ਹੁਣ ਬੋਲੀ ਲਵਾ ਦੇ ਟਾਈਮ ਸਿਰ, ਕਿਤੇ ਇਹ ਨਾ ਹੋਵੇ ਪਿਛਲੇ ਸਾਲ ਵਾਂਗੂ ਦੀਵਾਲੀ ਇੱਥੇ ਹੀ ਲੰਘਾਉਣੀ ਪਵੇ। ਚਿੱਟਾ ਦਿਨ ਚੜ ਗਿਆ, ਦੇਖੀਏ ਆੜਤੀਆ ਉੜਤੀਆ ਕਿਤੇ ਆਉਂਦਾ ਕਿ ਨਹੀਂ ਆਉਂਦਾਗਾ। ਦੀਂਹਦਾ ਤਾਂ ਕਿਤੇ ਹੈ ਨਹੀਂ ਗਾ। ਆ ਗੱਡੀ ਆਉਂਦੀ ਤਾਂ ਹੈਗੀ ਆ ਇੱਕ, ਲੱਗਦਾ ਤਾਂ ਧਨੀ ਰਾਮ ਹੀ ਆ। ਹਾਂ, ਧਨੀ ਰਾਮ ਹੀ ਆ। ਆਓ ਜੀ ਸੇਠ ਜੀ।
ਸਤਿ ਸ੍ਰੀ ਅਕਾਲ ਜੀ।
ਗੱਲ ਕਈ ਦਿਨ ਹੋ ਗਏ ਦਰਸ਼ਨ ਹੀ ਨਹੀਂ ਹੋਏ ਹੈਗੇ।
ਦਰਸ਼ਨ ਦਾ ਤੁਹਾਨੂੰ ਪਤਾ ਹੀ ਹੈ।
ਕਰ ਦਿਓ ਮਿਹਰ ਫਿਰ ਸੇਠ ਜੀ।
ਉਹ ਤਾਂ ਠੀਕ ਆ ਸਰਦਾਰਾ, ਪਰ ਚੰਗੀ ਤਰ੍ਹਾਂ ਸੁਕਾ ਕੇ ਨਹੀਂ ਲਿਆਂਦੀ। ਕੀ ਆਂਦੇ ਨੇ? ਮੈਂ ਤਾਂ ਕਿਹਾ ਸੀ ਕਾਕਾ ਜੀ ਨੂੰ ਵੀ ਚੰਗੀ ਤਰ੍ਹਾਂ ਸੁਕਾ ਕੇ ਲਿਆਈਓ, ਪਰ ਮੇਰੀ ਸੁਣਦਾ ਕੌਣ ਹੈ? ਕੀ ਆਂਦੇ ਨੇ? ਹੁਣ ਇੱਥੇ ਬੈਠੇ ਦਿਨ ਗਿਣੀ ਜਾਈਓ।
ਸੇਠ ਜੀ, ਮਾੜਾ ਜਿਹਾ ਨੇੜੇ ਹੋ ਕੇ ਤਾਂ ਦੇਖੋ। ਉਹ ਮੈਂ ਤਾਂ ਬਾਕੀਆਂ ਨਾਲੋਂ 10 ਦਿਨ ਚੜਾ ਕੇ ਵੱਢੀ ਹੈਗੀ, ਸਹੁੰ ਲੱਗੇ ਮੈਨੂੰ ਮਹਾਰਾਜ ਦੀ।
ਲੈ ਸਰਦਾਰਾ, ਨੇੜੇ ਹੋ ਕੇ ਦੇਖ ਲੈਨੇ ਆ। ਕੀ ਆਂਦੇ ਨੇ? ਜਿਵੇਂ ਤੂੰ ਕਹੇ। ਨਾਲੇ ਸਰਦਾਰ ਜੀ, ਰਾਮ ਤੇਰਾ ਭਲਾ ਕਰੇ, ਇਹ ਹੁਣ ਤੇਰੀ ਫਸਲ ਨਹੀਂ ਹੈਗੀ। ਤੇਰੀ ਤਾਂ ਉਦੋਂ ਹੀ ਸੀ ਜਦੋਂ ਖੇਤ 'ਚ ਖੜੀ ਸੀ। ਕੀ ਆਂਦੇ ਨੇ? ਹੁਣ ਤਾਂ ਮੇਰੀ ਹੋ ਗਈ, ਮੰਡੀ 'ਚ ਜੋ ਆ ਗਈ। ਤੇਰੇ ਨਾਲੋਂ ਵੱਧ ਫਿਕਰ ਤਾਂ ਹੁਣ ਮੈਨੂੰ ਐ। ਕੋਈ ਨਹੀਂ, ਤੂੰ ਫਿਕਰ ਨਾ ਕਰ, ਲੱਗ ਜੂ ਬੋਲੀ। ਜਦੋਂ ਬਾਕੀਆਂ ਦੀ ਲੱਗੂ, ਤੇਰੀ ਵੀ ਲੱਗ ਜੂ। ਕੀ ਆਂਦੇ ਨੇ? ਚੰਗਾ, ਮੈਂ ਚੱਲਿਆ, ਮੈਨੂੰ ਬੈਂਕ 'ਚ ਕੰਮ ਐ।
ਸੱਪਾਂ ਦੀਆਂ ਸਿਰੀਆਂ ਨੂੰ ਮਿੱਧ ਮਿੱਧ ਅਸੀਂ ਪਾਲਦੇ ਰਹੇ ਫਸਲ ਨੂੰ, ਇਹਨੇ ਮੌਜਾਂ ਨਾਲ ਕਹਿਤਾ ਮੇਰੀ ਆ। ਆਹੇ ਕਿਵੇਂ ਤੇਰੀ ਆ? ਚੱਲ ਭਾਈ ਸੇਠਾ, ਗੱਲ ਤੇਰੀ ਵੀ ਠੀਕ ਆ, ਜਦੋਂ ਤੇਰੇ ਕੋਲੇ ਆ ਹੀ ਗਏ ਹੁਣ ਤੂੰ ਤਾਂ ਕਹਿਣਾ ਹੀ ਆ ਇਹ ਤੇਰੀ ਆ।
ਸਤਿ ਸ਼੍ਰੀ ਅਕਾਲ ਦੀਦੀ ਜੀ, ਅੱਜ ਟਿਊਸ਼ਨ ਲੱਗੂਗਾ?
ਨਹੀਂ ਰਾਜੇ, ਅੱਜ ਨਹੀਂ ਲੱਗਣਾ, ਤੁਸੀਂ ਕੱਲ੍ਹ ਨੂੰ ਆਇਓ।
ਠੀਕ ਹੈ।
ਉਹ ਕਿਉਂ ਘਬਰਾਉਣਾ ਸਰਦਾਰਾ? ਬਈ ਦਾਣੇ ਤਾਂ ਪਏ ਨੇ ਮੋਤੀਆਂ ਵਰਗੇ। ਕਿਆ ਬਾਤ ਹੈ, ਕਿਆ ਬਾਤ ਹੈ। ਪਰ ਹੈ ਕੋਈ ਮਾੜਾ ਮੋਟਾ ਦਾਣਾ ਸਲਾਬਿਆ ਜਾ। ਕੀ ਆਂਦੇ ਨੇ? ਤੇਰਾ ਕਿਹੜਾ ਕੱਲੇ ਦਾ ਹੈ? ਸਾਰੀ ਮੰਡੀ 'ਚ ਹੀ ਇਹੀ ਹਾਲ ਹੈ। ਹੁਣ ਐਂ ਕਰਿਓ, ਇਹਨੂੰ ਇਕੱਠੀ ਕਰਕੇ ਨਾ ਰੱਖਿਓ ਢੇਰੀ ਨੂੰ, ਖੰਡਿਆ ਕੇ ਰੱਖ ਦਿਓ, ਕਿਤੇ ਥੱਲੋਂ ਸਲਾਬੀ ਨਾ ਰਹਿ ਜੇ। ਬੋਲੀ ਦਾ ਤਾਂ ਤੈਨੂੰ ਪਤਾ ਹੀ ਹੈ ਸਰਦਾਰਾ, ਲੱਗ ਜੇ ਅੱਜ ਲੱਗ ਜੇ, ਲੱਗ ਜੇ ਤੜਕੇ ਲੱਗ ਜੇ, ਉਹ 8-10 ਦਿਨ ਤਾਂ ਲੱਗ ਹੀ ਜਾਂਦੇ ਹੁੰਦੇ ਨੇ। ਕੀ ਆਂਦੇ ਨੇ?
ਝੋਨੇ ਦਾ ਵੀ ਬੜਾ ਪੰਗਾ, ਪਹਿਲਾਂ ਲਾਉਣ ਵੇਲੇ ਖੱਜਲ ਖੁਆਰ ਹੋਈ ਜਾਓ ਤੇ ਆ ਹੁਣ ਵੇਚਣ ਵੇਲੇ ਰੁਲੀ ਜਾਂਦੇ ਆ। ਹਾਲੇ ਪਤਾ ਨਹੀਂ ਕਿੰਨਾ ਕੁ ਚਿਰ ਹੋਰ ਰੁਲਣਾ ਪਊਗਾ।
ਕਾਲੀ ਘਟਾ ਚੜੀ ਆਉਂਦੀ ਹੈਗੀ, ਇਹਨੇ ਤਾਂ ਕੁਝ ਛੱਡਣਾ ਹੀ ਨਹੀਂ। ਇਹ ਮੇਰੇ ਮਾਲਕਾ, ਬਖਸ਼ ਲਾ। ਕਿਉਂ ਅੰਨਦਾਤਾ ਨੂੰ ਮਾਰਨ ਲੱਗਿਆ ਪਿਆ? ਉਹ ਤਾਂ ਪਹਿਲਾਂ ਹੀ ਮਰਿਆ ਪਿਆ।